Malwa Di Khabar ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਪੰਨੀ ਵਾਲਾ ਫੱਤਾ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਖਿਦਰਾਣੇ ਕੀ ਢਾਬ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੀ ਯਾਦ ਦੇ ਵਿੱਚ ਜੋ ਹਰ ਸਾਲ ਮਾਘੀ ਦੇ ਤਿਉਹਾਰ ਮਨਾਏ ਜਾਂਦੇ ਨੇ। ਅੱਜ ਮਾਘ ਮਹੀਨੇ ਦੀ ਸੰਗਰਾਂਦ ਦਾ ਪਾਵਨ ਦਿਹਾੜਾ ਵੀ ਹੈ।
ਆਹ ਜਿਹੜੀ ਆਸੇ ਪਾਸੇ ਸਾਰੀ ਸੰਗਤ ਖੜੀ ਹੈ ਜੀ, ਸਾਰਿਆਂ ਨੂੰ ਬੇਨਤੀ ਹੈ।
ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਹਰ ਸਾਲ ਜੋੜ ਮੇਲੇ ਮਨਾਏ ਜਾਂਦੇ ਨੇ।
ਸਾਰੀ ਸੰਗਤ ਨੂੰ ਦੁਬਾਰਾ ਬੇਨਤੀ।
ਪਿੰਡ ਪੰਨੀ ਵਾਲਾ ਫੱਤਾ ਚੌਂਕ ਦੇ ਵਿੱਚ ਖੜ੍ਹੇ ਆਂ, ਜਿੱਥੇ ਕਿ ਅੱਜ ਪਿੰਡ ਪੰਨੀ ਵਾਲਾ ਫੱਤਾ ਦੀ ਸਮੂਹ ਸਾਧ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਹਰ ਸਾਲ ਉਪਰਾਲੇ ਕੀਤੇ ਜਾਂਦੇ ਨੇ, ਜੋ ਸੰਗਤਾਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਨਤਮਸਤਕ ਹੋਣ ਲਈ ਪਿੰਡ ਪੰਨੀ ਵਾਲਾ ਫੱਤਾ ਤੋਂ ਸ੍ਰੀ ਮੁਕਤਸਰ ਸਾਹਿਬ ਵੱਲ ਤੋਂ ਚਾਲੇ ਪਾਉਂਦੇ ਹੋਈਆਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਸੰਗਤਾਂ ਦੇ ਲਈ ਜੋ ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਜੋ ਚੌਂਕ ਦੇ ਵਿੱਚ ਗੁਰੂ ਕੇ ਲੰਗਰ ਜੋ ਅਟੁੱਟ ਵਰਤਾਏ ਜਾਣੇ ਹੈ। ਗੁਰੂ ਕੇ ਲੰਗਰ ਅਟੁੱਟ ਵਰਤ ਰਿਹਾ ਹੈ। ਪਿੰਡ ਪੰਨੀ ਵਾਲਾ ਫੱਤਾ ਦੀ ਸਮੂਹ ਨਗਰ ਦੀ ਸਾਧ ਸੰਗਤ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਾਂਝੇ ਉਪਰਾਲੇ ਸਦਕਾ ਜੋ ਅੱਜ ਪਿੰਡ ਪੰਨੀ ਵਾਲਾ ਫੱਤਾ ਵਿਖੇ ਚੌਂਕ ਦੇ ਵਿੱਚ ਜੋ ਅੱਜ ਲੰਗਰ ਲਗਾਏ ਗਏ ਨੇ। ਆ ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਦੀਆਂ ਜੋ ਲਾਈਵ ਤਸਵੀਰਾਂ। ਇੱਥੇ ਦੱਸਣਯੋਗ ਬਣਦਾ ਹੈ ਕਿ ਪਿੰਡ ਪੰਨੀ ਵਾਲਾ ਫੱਤਾ ਤੋਂ ਜੋ ਚੌ ਮਾਰਗੀ ਸੜਕਾਂ ਇੱਥੋਂ ਨਿਕਲਦੀਆਂ ਨੇ। ਆ ਜਿਹੜੇ ਪਾਸੇ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਇਧਰੋਂ ਮਲੋਟ ਵੱਲ ਰਸਤਾ ਜਾਂਦਾ ਹੈ ਪਿੰਡ ਪੰਨੀ ਵਾਲਾ ਫੱਤਾ ਤੋਂ। ਆ ਇਧਰਲੇ ਪਾਸੇ ਅਬੋਹਰ ਨੂੰ ਰਸਤਾ ਜਾਂਦਾ ਹੈ। ਆ ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ, ਇਧਰ ਫਾਜ਼ਿਲਕਾ ਸਾਈਡ ਵੱਲ ਰਸਤਾ ਜਾਂਦਾ ਹੈ। ਤੇ ਆ ਤੁਹਾਨੂੰ ਰਸਤਾ ਦਿਖਾ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਵੱਲ ਜੋ ਆ ਰਸਤਾ ਜਾਂਦਾ ਹੈ। ਚੌ ਮਾਰਗੀ ਸੜਕਾਂ ਪਿੰਡ ਪੰਨੀ ਵਾਲਾ ਫੱਤਾ ਤੋਂ ਲੱਗਦੀਆਂ ਨੇ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਵੱਲ, ਜੋ ਸੰਗਤਾਂ ਨਤਮਸਤਕ ਹੋਣ ਲਈ ਜੋ ਮਾਘੀ ਦੇ ਮੇਲੇ ਤੇ ਪਹੁੰਚਦੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਜੋ ਚੌਂਕ ਦੇ ਵਿੱਚ ਜੋ ਪਿੰਡ ਪੰਨੀ ਵਾਲਾ ਫੱਤਾ ਦੀ ਸਮੂਹ ਸਾਧ ਸੰਗਤ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਂਝੇ ਉਪਰਾਲੇ ਸਦਕਾ ਆ ਤੁਸੀਂ ਦੇਖ ਸਕਦੇ ਹੋ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾ ਰਹੇ ਨੇ। ਤੁਹਾਨੂੰ ਅਸੀਂ ਗੱਲਬਾਤ ਵੀ ਕਰਾਵਾਂਗੇ, ਜੋ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨਾਲ ਤੁਹਾਨੂੰ ਗੱਲਬਾਤ ਵੀ ਕਰਾਵਾਂਗੇ। ਆ ਪਿੰਡ ਪੰਨੀ ਵਾਲਾ ਫੱਤਾ ਦੀਆਂ ਜੋ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜੇ ਗੁਰੂ ਕੇ ਲੰਗਰ ਜੋ ਅਟੁੱਟ ਚੱਲ ਰਹੇ ਨੇ। ਤੁਹਾਨੂੰ ਅਸੀਂ ਆ ਸੇਵਾਦਾਰਾਂ ਵੱਲੋਂ ਵੱਧ ਚੜ੍ਹ ਕੇ ਜੋ ਸੇਵਾ ਕੀਤੀ ਜਾਂਦੀ ਹੈ ਤਨ ਮਨ ਧਨ ਨਾਲ, ਜੋ ਸ਼ਰਧਾ ਦੇ ਨਾਲ ਜੋ ਸੇਵਾਦਾਰਾਂ ਵੱਲੋਂ ਜੋ ਸੇਵਾ ਕੀਤੀ ਜਾਂਦੀ ਹੈ। ਆ ਤੁਸੀਂ ਦੇਖ ਸਕਦੇ ਹੋ ਪਿੰਡ ਪੰਨੀ ਵਾਲਾ ਫੱਤਾ ਜੋ ਚੌਂਕ ਦੀਆਂ ਤਸਵੀਰਾਂ।
ਕੌਲੀਆਂ ਉਧਰ ਲੈ ਕੇ ਜਾ ਬੋੜੀ ਹੋ ਪਰੇ ਦੋ।
ਜੋ ਫੁਟੇਲਾ ਸਵੀਟ ਹਾਊਸ, ਪਿੰਡ ਪੰਨੀ ਵਾਲਾ ਫੱਤਾ। ਸੋ ਇਹਨਾਂ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਮਾਘੀ ਮੇਲੇ ਨੂੰ ਮੁੱਖ ਰੱਖਦਿਆਂ ਜੋ 40 ਮੁਕਤਿਆਂ ਦੀ ਯਾਦ ਦੇ ਵਿੱਚ ਹਰ ਸਾਲ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਜੋੜ ਮੇਲੇ ਮਨਾਏ ਜਾਂਦੇ ਨੇ, ਉਹਨਾਂ ਦੀ ਯਾਦ ਵਿੱਚ ਜੋ ਸੀਪਾ ਫੁਟੇਲਾ ਵੱਲੋਂ, ਇਹਨਾਂ ਵੱਲੋਂ ਵੀ ਸੇਵਾ ਕੀਤੀ ਜਾਂਦੀ ਹੈ। ਆ ਤੁਸੀਂ ਦੇਖ ਸਕਦੇ ਹੋ ਸੀਪਾ ਫੁਟੇਲਾ ਜੀ ਜੋ ਸੇਵਾ ਕਰ ਰਹੇ ਨੇ। ਪਿੰਡ ਪੰਨੀ ਵਾਲਾ ਦੀ ਫੱਤਾ ਦੀਆਂ ਜੋ ਸੰਗਤਾਂ ਸੇਵਾਦਾਰ ਤਨ ਮਨ ਧਨ ਨਾਲ ਪੂਰੀ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ। ਆ ਪਿੰਡ ਪੰਨੀ ਵਾਲਾ ਫੱਤਾ ਦੀ ਜੋ ਨਗਰ ਦੇ ਮੋਹਤਬਾਰ ਸੰਦਰ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਗੁਰੂ ਕੀ ਸਾਧ ਸੰਗਤ ਪੂਰੀ ਤਨ ਮਨ ਧਨ ਨਾਲ ਜੋ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ। ਤੁਹਾਨੂੰ ਅਸੀਂ ਗੱਲਬਾਤ ਵੀ ਕਰਾਵਾਂਗੇ।
ਲੰਗਰ ਚਾਲੂ ਆ ਜੀ, ਵਾਹਿਗੁਰੂ, ਲੰਗਰ ਛਕੋ ਆ। ਤੇ ਲੰਗਰ ਭੈਣ ਭਰਾ ਸਾਰੇ ਆ ਕੇ ਲੰਗਰ ਛਕਣ ਇੱਥੇ ਜੀ, ਆ ਜਾਓ, ਆ ਜਾਓ, ਗਰਮਾ ਗਰਮ ਲੰਗਰ ਤਿਆਰ ਹੈ ਜੀ, ਗਰਮਾ ਗਰਮ ਲੰਗਰ ਤਿਆਰ ਹੈ ਜੀ। ਕਿਸੇ ਵੀਰ ਦਾ ਬਟੂਆ ਡਿੱਗ ਪਿਆ, ਲੰਗਰ ਛਕਦੇ ਜਾ ਜੀ, ਜਾ ਕੇ ਆਪਣਾ ਬਟੂਆ ਲੈ ਜਾਓ ਜੀ। ਕਿਸੇ ਵੀਰ ਦਾ ਬਟੂਆ ਡਿੱਗ ਪਿਆ ਜੀ, ਲੰਗਰ ਛਕਣ ਆਏ ਦਾ ਤੇ ਆਪਣਾ ਬਟੂਆ ਲੈ ਜਾਓ।
ਉਹ ਖੂਨੀ ਧਰਤੀ ਦਾ ਖੂਨ ਨਾਲ ਰੰਗੀ ਸੀ।
ਉਹ ਖੂਨੀ ਧਰਤੀ ਜੋ ਖੂਨ ਨਾਲ ਰੰਗੀ ਸੀ, ਸਿੰਘ ਸੂਰਿਆਂ ਦੀ ਵੈਰੀਆਂ ਤੇ ਜੰਗੀ ਸੀ, ਨੱਪੀ ਸੱਚ ਨੇ ਤਾਂ ਪਾਪੀਆਂ ਦੀ ਸੰਘੀ ਸੀ। ਉਹ ਰਹਿੰਦੀ ਦੁਨੀਆ ਦੇ ਤੱਕ ਨਾਮ ਜਿਉਂਦਾ ਰਹੂ, ਸੁੱਖੀ ਪਿੰਡ ਰੁੱਖਾਂ ਸੀਸ ਝੁਕਾਉਂਦਾ ਰਹੂ, ਸ਼ਹੀਦੀ ਜੋੜ ਮੇਲੇ ਪੱਥਰ ਬਣਾਉਂਦਾ ਰਹੂ, ਆ ਗਿਆ ਸ਼ਹੀਦੀਆਂ ਦੀ ਵਿੱਚੋਂ ਜੈਕਾਰੇ ਮਾਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਮਾਘੀ ਦੇ ਤਿਉਹਾਰ ਦੀਆਂ ਸਭਨਾਂ ਨੂੰ, ਨਗਰ ਨੂੰ, ਖੇੜੇ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿੱਥੇ ਨਾਨਕ ਨਾਮ ਸਭ ਨੂੰ ਬਹੁਤ ਬਹੁਤ ਵਧਾਈ।
ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਪੰਨੀ ਵਾਲਾ ਫੱਤਾ ਵਿਖੇ ਖੜ੍ਹੇ ਹਾਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਜੋ ਮਾਘੀ ਦੇ ਪਵਿੱਤਰ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਜੋ 40 ਮੁਕਤਿਆਂ ਦੀ ਯਾਦ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਵਿਖੇ ਪਵਿੱਤਰ ਧਰਤੀ ਉੱਤੇ ਜੋ 40 ਮੁਕਤਿਆਂ ਦੀ ਯਾਦ ਦੇ ਵਿੱਚ ਜੋ ਜੋੜ ਮੇਲੇ ਲਗਾਏ ਜਾਂਦੇ ਨੇ। ਅੱਜ ਪਿੰਡ ਪੰਨੀ ਵਾਲਾ ਫੱਤਾ ਦੇ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਪਿੰਡ ਪੰਨੀ ਵਾਲਾ ਫੱਤਾ ਦੇ ਸਮੂਹ ਸਾਧ ਸੰਗਤ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਂਝੇ ਉਪਰਾਲੇ ਸਦਕਾ ਜੋ ਹਰ ਸਾਲ ਜੋ ਇੱਥੇ ਸੰਗਤ ਦੇ ਲਈ ਗੁਰੂ ਕੇ ਲੰਗਰ ਜੋ ਅਟੁੱਟ ਵਰਤਾਏ ਜਾਂਦੇ ਨੇ। ਸਾਡੇ ਨਾਲ ਪਿੰਡ ਪੰਨੀ ਵਾਲਾ ਫੱਤਾ ਦੀਆਂ ਜੋ ਸੰਗਤਾਂ ਮੌਜੂਦ ਨੇ, ਸਰਦਾਰ ਪੁਸ਼ਪਿੰਦਰ ਸਿੰਘ ਜੀ ਜਟਾਣਾ ਸਾਡੇ ਨਾਲ ਮੌਜੂਦ ਨੇ, ਜੋ ਪਿੰਡ ਪੰਨੀ ਵਾਲਾ ਫੱਤਾ ਜੋ ਡਿਪੂ ਹੋਲਡਰ ਵੀ ਨੇ, ਇਹ ਬਲਾਕ ਪ੍ਰਧਾਨ ਵੀ ਨੇ ਜੀ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਸਾਹਿਬ, ਜੋ ਅੱਜ ਪਿੰਡ ਪੰਨੀ ਵਾਲਾ ਫੱਤਾ ਜੋ 40 ਮੁਕਤਿਆਂ ਦੀ ਯਾਦ ਦੇ ਵਿੱਚ ਜੋ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਹਰ ਸਾਲ ਜੋੜ ਮੇਲੇ ਲਗਾਏ ਜਾਂਦੇ ਨੇ, ਪਿੰਡ ਪੰਨੀ ਵਾਲਾ ਫੱਤਾ ਦੀ ਸਮੂਹ ਸਾਧ ਸੰਗਤ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਂਝੇ ਉਪਰਾਲੇ ਸਦਕਾ ਜੋ ਪਿੰਡ ਪੰਨੀ ਵਾਲਾ ਫੱਤਾ ਚੌਂਕ ਦੇ ਵਿੱਚ ਸੰਗਤਾਂ ਦੇ ਲਈ ਗੁਰੂ ਕੇ ਲੰਗਰ ਜੋ ਅਟੁੱਟ ਵਰਤਾਏ ਜਾਂਦੇ ਨੇ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਨੂੰ ਅਸੀਂ ਨਮਸਕਾਰ ਕਰਦੇ ਹਾਂ ਜੀ, ਜਿਹੜੀ ਏਡੀ ਪਵਿੱਤਰ ਧਰਤੀ ਤੇ ਅਸੀਂ ਵਸ ਰਹੇ ਹਾਂ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਰਾਜਸਥਾਨ ਤੋਂ, ਹਰਿਆਣਾ ਤੋਂ, ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਮੰਨ ਲਓ ਦਰਸ਼ਨ ਮੇਲੇ ਕਰਦੀਆਂ, ਆਪਣੀ ਯਾਤਰਾ ਸਫਲ ਕਰਦੀਆਂ। ਉਹਨਾਂ ਲਈ ਮੰਨ ਲਓ ਵੀ ਰਸਤੇ ਦੇ ਵਿੱਚ ਅਸੀਂ ਲੰਗਰ ਲਾਉਣੇ ਪੰਨੀ ਵਾਲਾ ਚੌਂਕ ਦੇ ਵਿੱਚ, ਸਾਰੇ ਨਗਰ ਦਾ ਬੜਾ ਸਹਿਯੋਗ ਹੈ। ਸਾਰੇ ਨਗਰ ਨੇ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ। ਮੰਨ ਲਓ ਜੋ ਵੀ ਦਿਲ ਫੁੱਲ ਉਹਨਾਂ ਦੀ ਜੋਤ ਸੀ, ਉਹਨਾਂ ਨੇ ਸਾਰਿਆਂ ਨੇ ਪਾਇਆ। ਇੱਕ ਸਾਡੇ ਨਗਰ ਨਾਲ ਘੜਿਆਣਾ ਹੈ, ਉਹ ਨਗਰ ਨੇ ਵੀ ਸਾਡੇ ਨਾਲ ਅੱਜ ਬਹੁਤ ਵਧੀਆ ਸਹਿਯੋਗ ਦਿੱਤਾ ਹੈ। ਉਹਨਾਂ ਦਾ ਵੀ, ਉਹਨਾਂ ਨਗਰ ਵੱਲੋਂ ਸਹਿਯੋਗ ਲੈ ਕੇ ਆਏ ਆ ਬੰਦੇ, ਅਸੀਂ ਉਹਨਾਂ ਦਾ ਵੀ ਪਹਿਲਾਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਾਥ ਦਿੱਤਾ। ਉਹਨਾਂ ਨੂੰ ਨਗਰ ਨੂੰ ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨ ਦਾ ਮਾਲਕ ਬਲ ਬਖਸ਼ੇ ਇਹਨਾਂ ਨੂੰ ਅਸੀਂ ਕਰਦੇ ਹਾਂ। ਬਾਕੀ ਸਾਰੀ ਸੰਗਤ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵਧੀਆ ਲੰਗਰ ਲੱਗ ਰਿਹਾ। ਬਾਕੀ ਅੱਜ ਦਿਨ ਬੜਾ ਖੁੱਲ੍ਹਾ ਹੈ, ਜਿਹਦੀ ਵਜ੍ਹਾ ਨਾਲ ਮੰਨ ਲਓ ਵੀ ਲੋਕ ਬਹੁਤ ਆ ਰਹੇ ਆ ਬਾਹਰ। ਅੱਗੇ ਧੁੰਦ ਵਗੈਰਾ ਹੁੰਦੀ ਸੀ, ਮੌਸਮ ਸਾਫ਼ ਨਹੀਂ ਸੀ, ਲੋਕ ਘਰਾਂ ਚੋਂ ਘੱਟ ਨਿਕਲਦੇ ਸੀ। ਬਹੁਤ ਲੋਕ ਆਏ ਆ, ਬਹੁਤ ਸਹਿਯੋਗ ਹੈ ਜੀ, ਬਹੁਤ ਪਿਆਰ ਨਾਲ ਲੰਗਰ ਛਕ ਰਹੇ ਆ ਜੀ। ਬਹੁਤ ਹੀ ਮਹਾਨ ਅੱਜ ਦਿਨ ਸਾਡੇ ਸਿੱਖ ਕੌਮ ਵਾਸਤੇ, ਜਿਹਨੇ ਨੇ ਮੁਕਤਿਆਂ ਦੀ ਮੰਨ ਲਓ ਮੁਕਤੀ ਕੀਤੀ, 40 ਮੁਕਤਿਆਂ ਦੀ, ਉਹਨਾਂ ਦੀ ਯਾਦ ਵਿੱਚ ਅਸੀਂ ਲੰਗਰ ਲਾਉਂਦੇ ਹਾਂ।
ਜਟਾਣਾ ਸਾਹਿਬ, ਪਿੰਡ ਪੰਨੀ ਵਾਲਾ ਫੱਤਾ ਜੋ ਇੱਥੋਂ ਚੌਂ ਮਾਰਗੀ ਸੜਕਾਂ ਲੰਘਦੀਆਂ ਨੇ, ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਇੱਥੋਂ ਸੜਕ ਜਾਂਦੀ ਹੈ, ਅਸੀਂ ਜਾ ਕੇ ਦੇਖਿਆ ਜੋ ਇੱਥੇ ਸੜਕ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਜੋ ਸੰਗਤਾਂ ਬਹੁਤ ਦੂਰੋਂ ਦੂਰੋਂ, ਰਾਜਸਥਾਨ ਤੋਂ ਵੀ ਸੰਗਤਾਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਨਤਮਸਤਕ ਹੋਣ ਲਈ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਦਰਸ਼ਨ ਲਈ ਪਹੁੰਚਦੀਆਂ ਨੇ, ਮਾਘੀ ਮੇਲੇ ਤੇ ਪਹੁੰਚਦੀਆਂ ਨੇ। ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸੜਕਾਂ ਦਾ ਤਾਂ ਬੁਰਾ ਹਾਲ ਹੀ ਹੈ, ਤੁਹਾਨੂੰ ਆਪਾਂ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ। ਇਹ ਤਾਂ ਹੁਣ ਸਰਕਾਰਾਂ ਦੇ ਕੰਮ ਹੈ ਜੀ, ਸਰਕਾਰਾਂ ਨੂੰ ਚਾਹੀਦਾ ਵੀ ਐਡੀ ਮਹਾਨ ਮਤਲਬ ਸ਼ਹਿਰ ਹੈ, ਮਹਾਨ ਜਗ੍ਹਾ ਹੈ, ਜਿੱਥੇ ਲੋਕ ਆ ਕੇ ਸਜਦਾ ਕਰਦੇ, ਆਪਣੀ ਜੀਵਨ ਯਾਤਰਾ ਸਫਲ ਕਰਦੇ ਆ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਕਿ ਇਹਨਾਂ ਉੱਪਰ ਧਿਆਨ ਦੇਣਾ ਚਾਹੀਦਾ। ਇਸ ਮੰਨ ਲਓ ਇਤਿਹਾਸਕ ਸ਼ਹਿਰ ਨੂੰ ਵਧੀਆ ਸੜਕਾਂ ਹੋਣੀਆਂ ਚਾਹੀਦੀਆਂ, ਵਧੀਆ ਮੰਨ ਲਓ ਵੀ ਇੱਥੇ ਰਹਿਣ ਸਹਿਣ ਸੰਗਤ ਦਾ ਵੀ ਵਧੀਆ ਹੋਣਾ ਚਾਹੀਦਾ। ਤੇ ਇਹ ਤਾਂ ਸਰਕਾਰਾਂ ਅੱਗੇ ਸਾਡੀ ਬੇਨਤੀ ਹੈ ਜੀ ਕਿ ਸੜਕਾਂ ਵਧੀਆ ਹੋਣ ਤੇ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ ਆਉਣ ਜਾਣ ਦੀ ਜੀ, ਆਪਦਾ ਆਰਾਮ ਨਾਲ ਦੇਰ ਸਵੇਰ ਜਦੋਂ ਮਰਜ਼ੀ ਆਉਣ ਜੀ ਆਪਦਾ।
ਪਿੰਡ ਪੰਨੀ ਵਾਲਾ ਫੱਤਾ ਦੇ ਜੋ ਮੋਹਤਬਰ ਸੱਜਣ ਨੇ, ਪੰਚਾਇਤ ਹੈ, ਇਹਨਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ? ਕਿਸੇ ਮੰਤਰੀ ਕੋਲ ਜਾਂ ਸੜਕ ਦੇ ਬਣਾਉਣ ਦੇ ਬਾਬਤ ਪਹੁੰਚ ਨਹੀਂ ਕੀਤੀ ਗਈ ਜੋ?
ਦੇਖੋ ਜੀ, ਇਹ ਤਾਂ ਖਬਰਾਂ ਖੁਬਰਾਂ ਲੱਗ ਵੀ ਰਹੀਆਂ ਜੀ, ਉਪਰਾਲੇ ਕੀਤੇ ਵੀ ਹੈ ਜੀ। ਉਹ ਕਹਿੰਦੇ ਕੋਈ ਫੰਡ ਫੰਡ ਉਪਲਬਧ ਨਹੀਂ ਹਜੇ ਤੱਕ, ਕਹਿੰਦੇ ਵੀ ਮੰਨ ਲਓ ਪਾਸ ਪਾਸ ਨਹੀਂ ਹੋਈ ਸੜਕ। ਫੰਡ ਜਦੋਂ ਆ ਗਏ, ਕੋਈ ਫੰਡ ਹੋ ਗਏ, ਉਸ ਤੋਂ ਬਾਅਦ ਕੰਮ ਚੱਲੂਗਾ ਜੀ।
ਮੇਰਾ ਵੀ ਕਰ ਰਹੇ ਬਹੁਤ ਖਬਰਾਂ ਲਾ ਰਹੇ। ਤੁਸੀਂ ਤੁਹਾਡੇ ਚੈਨਲ ਮਾਧਿਅਮ ਨਾਲ ਬਹੁਤ ਲੱਗੀਆਂ ਜੀ। ਪੰਜ ਪਾਣੀ ਨਿਊਜ਼ ਵੱਲੋਂ, ਤੁਹਾਡੇ ਵੱਲੋਂ, ਪੰਜਾਬੀ ਵੱਲੋਂ ਸਾਰੇ ਲਾ ਰਹੇ ਆ। ਬੜੇ ਵਾਰੀ ਅਸੀਂ ਖਬਰਾਂ ਬਣਾ ਬਣਾ ਕੇ ਭੇਜੀਆਂ ਜੀ, ਕੋਈ ਗੱਲ ਨਹੀਂ। ਚਲੋ ਚਲੋ, Malwa Di Khaber ਦਾ ਵੀ ਬਹੁਤ ਬਹੁਤ।